ਮਾਪੇ ਨਾਲ ਜਾਈਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ। ਕਦੇ ਮਾਪੇ ਨਾਲ ਜਾਵੀਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ।
ਮਾਪੇ ਨਾਲ ਜਾਈਂ ਰੱਬਾ ਜੱਗ ਤੋਂ, ਮਾਪੇ ਬਿਨਾਂ ਕੋਈ ਨਹੀਂ ਹੁੰਦਾ। ਕਦੇ ਮਾਪੇ ਨਾਲ ਜਾਵੀਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ।
ਕਦੇ ਮਾਪੇ ਨਾਲ ਜਾਈਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ। ਕਦੇ ਮਾਪੇ ਨਾਲ ਜਾਈਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ।
ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ। ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ।
ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ। ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ।
ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ। ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ।
ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ ਜੱਗ ਤੇ, ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ।
ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ। ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ।
ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ। ਮਾਪਿਆਂ ਬਿਨਾਂ ਜੀ ਕੋਈ ਨਹੀਂ ਹੁੰਦਾ।
ਕਦੇ ਮਾਪੇ ਨਾਲ ਜਾਵੀਂ ਰੱਬਾ ਜੱਗ ਤੋਂ ਜਾਵੀਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ। ਕਦੇ ਮਾਪੇ ਨਾਲ ਜਾਵੀਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ।
ਕਦੇ ਮਾਪੇ ਨਾਲ ਜਾਵੀਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ। ਕਦੇ ਮਾਪੇ ਨਾਲ ਜਾਵੀਂ ਇਸ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ।
ਕਦੇ ਮਾਪੇ ਨਾਲ ਜਾਈਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ। ਕਦੇ ਮਾਪੇ ਨਾਲ ਜਾਈਂ ਰੱਬਾ ਜੱਗ ਤੋਂ, ਮਾਪਿਆਂ ਬਿਨਾਂ ਕੋਈ ਨਹੀਂ ਹੁੰਦਾ।
ਉਸ ਵੇਲੇ ਗੁਰਮੁਖ ਪਿਆਰਿਓ, ਭਾਈ ਜੇਠੇ ਦੀ ਨਾਨੀ ਨੇ ਇਹ ਰੱਬ ਨੂੰ ਉਲਾਂਭਾ ਦਿੱਤਾ, ਰੱਬਾ, ਜੇ ਕਿਤੇ ਇਹਦੇ ਮਾਪੇ ਜਿਉਂਦੇ ਹੁੰਦੇ ਤੇ ਕਾਹਨੂੰ ਇਹਦੀ ਦਿਸ਼ਾ ਐਦਾਂ ਦੀ ਹੋਣੀ ਸੀ। ਆਖੋ ਸਤਨਾਮ। ਤੇਰੇ ਸਿਰ ਲਾਂਭਾ ਇਸ ਗੱਲ ਦਾ ਰੱਬਾ, ਛੋਟੀ ਉਮਰੇ ਕਿਸੇ ਦੇ ਮਾਪੇ ਨਾ ਲੈ ਕੇ ਜਾਵੀਂ, ਕਿਉਂਕਿ ਜਿਹਦੇ ਸੰਸਾਰ ਤੋਂ ਮਾਪੇ ਜਾਂਦੇ ਆ, ਉਹਨੂੰ ਪਾਲਣਾ ਬਹੁਤ ਔਖਾ ਹੋ ਜਾਂਦਾ ਹੈ। ਆਖੋ ਸਤਨਾਮ। ਆਪਾਂ ਨੂੰ ਪਤਾ ਹੀ ਹੈ ਜਿਹਦੇ ਮਾਪੇ ਜਾਂਦੇ ਨੇ ਕਿੱਡਾ ਵੱਡਾ ਦੁੱਖ ਹੈ ਤੇ ਕਿੱਡਾ ਵੱਡਾ ਵਿਛੋੜਾ ਹੈ, ਤੇ ਘਾਟਾ ਵੀ ਬਹੁਤ ਵੱਡਾ ਹੈ ਮਾਪਿਆਂ ਦਾ। ਆਖੋ ਸਤਨਾਮ। ਬੰਦਾ ਸਾਰੇ ਘਾਟੇ ਪੂਰੇ ਕਰ ਲੈਂਦਾ ਹੈ, ਪਰ ਮਾਪਿਆਂ ਦਾ ਕਦੇ ਨਹੀਂ ਘਾਟਾ ਪੂਰਾ ਕਰਦਾ। ਆਖੋ ਸਤਨਾਮ। ਤਾਂ ਕਰਕੇ ਗੁਰਮੁਖ ਪਿਆਰਿਓ ਕਹਿੰਦੇ ਇਹ ਉਲਾਂਭਾ ਭਾਈ ਜੇਠੇ ਦੀ ਨਾਨੀ ਨੇ ਦਿੱਤਾ ਕਿ ਰੱਬਾ ਛੋਟੀ ਉਮਰੇ ਕਿਸੇ ਦੇ ਮਾਪੇ ਨਾ ਲੈ ਕੇ ਜਾਵੀਂ, ਪਾਲਣਾ ਬਹੁਤ ਔਖਾ ਹੈ। ਹੁਣ ਜਦੋਂ ਇਹ ਗੁਰਮੁਖ ਪਿਆਰਿਓ ਫਿਰ ਦੁਖੀ ਮਨ ਦੇ ਨਾਲ ਰੱਬ ਨੂੰ ਉਲਾਂਭਾ ਦਿੱਤਾ, ਚੱਲ ਜੇਠਿਆ ਚੱਲ ਤੂੰ ਮੇਰੇ ਨਾਲ। ਪਤਾ ਤੇ ਕਹਿੰਦੇ ਗੁਰਮੁਖ ਪਿਆਰਿਓ ਕਹਿੰਦੇ ਚਾਚੇ ਤਾਇਆਂ ਨੂੰ, ਘਰਦਿਆਂ ਨੂੰ ਲੱਗ ਗਿਆ ਸੀ ਕਿ ਜੇਠੇ ਦੀ ਨਾਨੀ ਆ ਗਈ, ਦਰਵਾਜ਼ੇ ਬੰਦ ਕਰ ਲਏ ਵੇਖ ਕੇ, ਕਿਤੇ ਦੁਬਾਰਾ ਕਿਤੇ ਜੇਠੇ ਦੀ ਨਾਨੀ ਸਾਡੇ ਘਰ ਨਾ ਛੱਡ ਜਾਵੇ। ਆਖੋ ਸਤਨਾਮ।
ਵਾਹ।
ਦਰਵਾਜ਼ੇ ਤੇ ਬੰਦ ਕਰ ਲਏ। ਤੇ ਇੱਥੋਂ ਤੱਕ ਗੁਰਮੁਖ ਪਿਆਰਿਓ ਕਹਿੰਦੇ ਭਾਈ ਜੇਠੇ ਦੇ ਕੋਈ ਕੱਪੜੇ ਵੀ ਨਹੀਂ ਸੀ ਲਏ, ਬਸ ਬਾਂਹ ਫੜੀ, ਆਖਣਾ ਕੀਤਾ, ਦੋਹਤਿਆ ਚੱਲ ਮੇਰੇ ਨਾਲ। ਜਦੋਂ ਜਾ ਰਹੇ ਨੇ, ਇਤਿਹਾਸ ਮੁਤਾਬਕ ਬੜੇ ਰੱਬ ਦੇ ਪਿਆਰਿਆਂ ਨੇ ਉਸਤਤ ਲਿਖੀ ਹੋਈ। ਕਈ ਕਹਿੰਦੇ ਰੱਬ ਦੇ ਪਿਆਰੇ ਸਾਧੂ ਜਨ ਜਦੋਂ ਲੰਘ ਰਹੇ ਸੀ ਤੇ ਉਹਨਾਂ ਨੇ ਗੁਰਮੁਖ ਪਿਆਰੇ ਚੂਨਾ ਮੰਡੀ ਲਾਹੌਰ ਦੇ ਲੋਕਾਂ ਨੂੰ ਆਖਣਾ ਕੀਤਾ ਸੀ, ਕਹਿੰਦੇ ਦਰਵਾਜ਼ੇ ਤੇ ਵੇਖ ਕੇ ਭਾਈ ਜੇਠੇ ਨੂੰ ਅੱਜ ਬੰਦ ਕਰ ਰਹੇ ਹੋ, ਇੱਕ ਦਿਨ ਸਮਾਂ ਐਸਾ ਆਵੇਗਾ ਇਹਨਾਂ ਦੇ ਦਰਸ਼ਨਾਂ ਨੂੰ ਤੁਸੀਂ ਤਰਸੋਗੇ। ਆਖੋ ਸਤਨਾਮ। ਰੱਬ ਦੇ ਪਿਆਰੇ ਜਿਹੜੇ ਹੁਣ ਉਸਤਤ ਲਿਖਣ ਵਾਲੇ ਨੇ, ਇਹ ਪ੍ਰੇਮ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ ਲਿਖਣ ਮੁਤਾਬਕ, ਸਮਝ ਕਿਸੇ ਕਿਸੇ ਨੂੰ ਪੈਂਦੀ ਹੈ, ਗੱਲ ਵੱਖਰੀ ਏ। ਉਹ ਕਹਿੰਦੇ ਭਾਈ ਜੇਠੇ ਨੂੰ ਵੇਖ ਕੇ ਦਰਵਾਜ਼ੇ ਤੇ ਆਊਟਪੁੱਟ ਤਾਂ ਨਹੀਂ ਗਲਤ ਲੱਗੀ ਤੁਹਾਡੀ, ਪਹਿਲੇ ਨੰਬਰ ਵਾਲੀ ਤੇ ਕਰੋ ਆਊਟਪੁੱਟ, ਉਹ ਲਾਲ ਵਾਲੀ ਨਾ ਪਹਿਲੇ ਨੰਬਰ ਤੇ, ਨਾਲ ਦੀ ਨਾਲ ਕਰੋ। ਹਾਂ, ਪਹਿਲੇ ਨੰਬਰ ਤੇ ਕਰੋ, ਆਊਟਪੁੱਟ ਗਲਤ ਲੱਗੀ ਤੁਹਾਡੀ। ਵਾਹਿਗੁਰੂ।
ਆਊਟਪੁੱਟ ਲੀਡ ਲੱਗੀ ਉੱਪਰ।
ਸੁਣੋ ਬੇਨਤੀ, ਇੱਕ ਵਾਰੀ ਇਹਦੀ ਚਾਲ ਸੈਂਪਲ ਚਲਾ ਦਿਓ। ਉਸ ਵੇਲੇ ਗੁਰਮੁਖ ਪਿਆਰੇ ਰੱਬ ਦੇ ਪਿਆਰਿਆਂ ਨੇ ਬਚਨ ਆਖੇ, ਕਹਿੰਦੇ ਅੱਜ ਤੇ ਦਰਵਾਜ਼ੇ ਬੰਦ ਵੇਖ ਕੇ, ਅੱਜ ਤੇ ਭਾਈ ਜੇਠੇ ਨੂੰ ਵੇਖ ਕੇ ਦਰਵਾਜ਼ੇ ਬੰਦ ਕਰ ਰਹੇ ਹੋ, ਸਮਾਂ ਆਉਣ ਤੇ ਆਪ ਜੀ ਇਹਨਾਂ ਦੇ ਦਰਸ਼ਨਾਂ ਨੂੰ ਤਰਸੋਗੇ। ਆਖੋ ਸਤਨਾਮ। ਉਸ ਵੇਲੇ ਗੁਰਮੁਖ ਪਿਆਰਿਓ ਫਿਰ ਐਨੇ ਬਚਨ ਆਖੇ, ਭਾਈ ਜੇਠੇ ਦੀ ਨਾਨੀ ਗੁਰਮੁਖ ਪਿਆਰਿਓ ਨਾਨਕੇ ਘਰ ਲੈ ਕੇ ਗਏ। ਅਗਲਾ ਦਿਨ ਹੋਇਆ, ਸਵੇਰੇ ਇਸ਼ਨਾਨ ਪਾਣੀ ਕੀਤਾ। ਫੇਰ ਗੁਰਮੁਖ ਪਿਆਰਿਓ ਕਹਿੰਦੇ ਲਾਗੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਸਥਾਨ ਗੋਇੰਦਵਾਲ ਸਾਹਿਬ ਲਾਗੇ ਸੀ ਗੁਰਮੁਖ ਪਿਆਰੇ, ਬੱਸ ਤੁਰ ਕੇ ਗਿੱਲਾਂ ਤੋਂ। ਸਵੇਰ ਵੇਲੇ ਗੁਰਮੁਖ ਪਿਆਰਿਓ ਲਿਜਾਣਾ ਹੋਇਆ। ਉੱਥੇ ਗੁਰਮੁਖ ਪਿਆਰਿਓ ਜਦੋਂ ਗਏ, ਭਾਈ ਜੇਠਾ ਜੀ ਗੁਰੂ ਕੇ ਸਿੱਖਾਂ ਨੂੰ ਦੇਖਦੇ ਨੇ ਭੱਜ ਭੱਜ ਕੇ ਗੁਰੂ ਕੀ ਸੇਵਾ ਕਮਾ ਰਹੇ ਨੇ। ਇੱਕ ਹੁੰਦੀ ਸੇਵਾ ਕਰਨੀ ਤੇ ਇੱਕ ਹੁੰਦੀ ਗੁਰੂ ਸਾਹਿਬ ਦੀ ਸੇਵਾ ਕਮਾਉਣੀ। ਕਰਨੀ ਕੀ ਹੈ ਗੁਰਮੁਖ ਪਿਆਰਿਓ? ਆਪ ਦਾਨ ਕਰ ਦਿਓ, ਬਸ ਸੇਵਾ ਹੋ ਗਈ। ਰੌਲਾ ਤੇ ਹੈ ਸੇਵਾ ਕਮਾਉਣ ਦਾ। ਆਖੋ ਸਤਨਾਮ। ਆ ਵੀ ਸੇਵਾ ਕਮਾ ਲਾਂ ਮੈਂ, ਆ ਵੀ ਸੇਵਾ ਕਮਾ ਲਾਂ, ਸੰਗਤਾਂ ਦੇ ਜੋੜੇ ਝਾੜ ਦਿਆਂ ਮੈਂ, ਸੰਗਤਾਂ ਦੇ ਜੂਠੇ ਬਰਤਨ ਮਾਂਜ ਦਿਆਂ। ਜੇ ਇੱਥੇ ਵੀ ਆਪਾਂ ਆਉਂਦੇ ਆ ਨਾ, ਗੁਰੂ ਘਰ ਦੇ ਵਿੱਚ ਚਮਚਾ ਵੀ ਆਪਾਂ ਨੂੰ ਧੋਣ ਵਾਸਤੇ ਮਿਲ ਜਾਵੇ, ਉਹ ਵੀ ਸਾਡੀ ਸੇਵਾ ਕਮਾਈ ਜਾਵੇਗੀ। ਆਖੋ ਸਤਨਾਮ। ਕੜਾਹ ਪ੍ਰਸ਼ਾਦ ਵਰਤਾ ਦਿਓ, ਜਾਂਦਿਆਂ ਹੋਇਆਂ ਚਾਦਰਾਂ 'ਚ ਵਲ ਕੱਢ ਦਿਓ, ਇਹ ਵੀ ਇੱਕ ਹਿਸਾਬ ਦੀ ਸਾਡੀ ਸੇਵਾ ਕਮਾਉਣੀ ਹੈ। ਆਖੋ ਸਤਨਾਮ। ਮਨ ਨੂੰ ਜਿੱਧਰਲੇ ਪਾਸੇ ਲਾ ਲਓਗੇ ਉਧਰਲੇ ਪਾਸੇ ਲੱਗ ਜਾਣਾ ਹੈ, ਉਧਰਲੇ ਪਾਸੇ ਮਨ ਨੇ ਮੰਨ ਜਾਣਾ ਹੈ। ਜੇ ਸੇਵਾ ਕਮਾਉਣ ਵਾਲੇ ਪਾਸੇ ਮਨ ਨੂੰ ਲਾ ਲਿਆ ਤੇ ਮਨ ਨੇ ਉਧਰਲੇ ਪਾਸੇ ਲੱਗ ਜਾਣਾ ਹੈ। ਹੁਣ ਭਾਈ ਜੇਠੇ ਨੇ ਕੀ ਦੇਖਿਆ? ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਿਆਰੇ ਗੁਰਸਿੱਖ ਬੜੀ ਭੱਜ ਭੱਜ ਕੇ ਸੇਵਾ ਕਮਾ ਰਹੇ ਨੇ। ਮਨ ਖੁਸ਼ ਹੋ ਗਿਆ। ਤੇ ਇਤਨੇ ਨੂੰ ਗੁਰਮੁਖ ਪਿਆਰੇ ਜਦੋਂ ਅੱਗੇ ਵਧੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਵਾਏ। ਔਰ ਗੁਰਮੁਖ ਪਿਆਰੇ ਜਦੋਂ ਦਰਸ਼ਨ ਕਰਵਾਏ ਤੇ ਉਸ ਵੇਲੇ ਭਾਈ ਜੇਠੇ ਦੀ ਨਾਨੀ ਇੱਕੋ ਬੇਨਤੀ ਕਰਦੇ ਨੇ, ਪੁੱਤਰ ਜੇਠਾ ਜੀਓ, ਇਹ ਤਾਂ ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ, ਇਹ ਤਾਂ ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ।
ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਤਾਂ ਆਪਣੇ।
ਇਹ ਤਾਂ ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ।
ਇਹ ਤਾਂ
ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ। ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ।
ਇਹ ਤਾਂ ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ। ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ।
ਇਹ ਤਾਂ ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ। ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ।
ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ। ਪਿਆਰੇ ਸਤਿਗੁਰ ਨੇ, ਇਹ ਤਾਂ ਆਪਣੇ, ਇਹ ਤਾਂ ਆਪਣੇ।
ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਹਰ ਇੱਕ ਦਾ ਜੋ ਦੁੱਖੜਾ ਜੀ, ਹਰ ਇੱਕ ਦਾ ਜੋ ਦੁੱਖੜਾ।
ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ।
ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ।
ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਹਰ ਇੱਕ ਦਾ ਜੋ ਦੁੱਖੜਾ ਜੀ, ਹਰ ਇੱਕ ਦਾ ਜੋ ਦੁੱਖੜਾ।
ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ।
ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਹਰ ਇੱਕ ਦਾ ਜੋ ਦੁੱਖੜਾ, ਹਰ ਇੱਕ ਦਾ ਜੋ ਦੁੱਖੜਾ।
ਇਹ ਤਾਂ ਪਿਆਰੇ ਸਤਿਗੁਰ ਨੇ, ਸੁਣਦੇ ਹਰ ਇੱਕ ਦਾ ਜੋ ਦੁੱਖੜਾ। ਇਹ ਤਾਂ ਪਿਆਰੇ ਸਤਿਗੁਰ ਨੇ, ਸੁਣਦੇ ਹਰ ਇੱਕ ਦਾ ਜੋ ਦੁੱਖੜਾ।
ਇਹ ਤਾਂ ਪਿਆਰੇ ਸਤਿਗੁਰ ਨੇ, ਸੁਣਦੇ ਹਰ ਇੱਕ ਦਾ ਜੋ ਦੁੱਖੜਾ। ਸੁਣਦੇ ਸਤਿਗੁਰ ਨੇ, ਸੁਣਦੇ ਹਰ ਇੱਕ ਦਾ ਜੋ ਦੁੱਖੜਾ।
ਪਿਆਰੇ ਸਤਿਗੁਰ ਨੇ, ਸੁਣਦੇ ਹਰ ਇੱਕ ਦਾ ਜੋ ਦੁੱਖੜਾ। ਪਿਆਰੇ ਸਤਿਗੁਰ ਨੇ, ਸੁਣਦੇ ਹਰ ਇੱਕ ਦਾ ਜੋ ਦੁੱਖੜਾ।
ਭਾਈ ਜੇਠੇ ਦੀ ਨਾਨੀ ਨੇ।